ਕੇਂਦਰੀ ਸਿੱਖਿਆ ਮੰਤਰੀ ਦੇ ਵੱਲੋਂ ਬਹੁਤ ਵੱਡਾ ਐਲਾਨ ਕੀਤਾ ਗਿਆ ਹੈ ਕਿ ਦਸਵੀਂ ਔਰ ਬਾਰ੍ਹਵੀਂ ਦੇ ਬੱਚਿਆਂ ਨੂੰ ਸਾਲ ਦੇ ਵਿੱਚ ਦੋ ਵਾਰ ਪੇਪਰਾਂ ਦੇ ਵਿੱਚ ਬੈਠਣ ਦਾ ਮੌਕਾ ਦਿੱਤਾ ਜਾਵੇਗਾ, ਪਰ ਇਸ ਦੇ ਨਾਲ ਕਈ ਸਵਾਲ ਜੁੜੇ ਹੋਏ ਨੇ, ਉਹਨਾਂ ਦੇ ਜਵਾਬ ਲਵਾਂਗੇ। ਸਾਡੇ ਨਾਲ ਜਲੰਧਰ ਦੇ ਵੱਡੇ ਸਕੂਲ ਐਮਜੀਐਨ ਸਕੂਲ ਦੇ ਪ੍ਰਿੰਸੀਪਲ ਕੇ ਐਸ ਰੰਧਾਵਾ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਰ ਤੁਹਾਡਾ ਬਹੁਤ-ਬਹੁਤ welcome ਹੈ Dainik Savera ਤੇ।
ਸਤਿ ਸ਼੍ਰੀ ਅਕਾਲ ma'am, thank you so much.
Sir, ਬਹੁਤ ਵੱਡਾ ਐਲਾਨ ਜਿਹੜਾ ਹੋਇਆ ਕੇਂਦਰੀ ਸਿੱਖਿਆ ਮੰਤਰੀ ਦੇ ਵੱਲੋਂ ਕਿ ਬੋਰਡ ਦੇ ਜਿਹੜੇ ਐਗਜ਼ਾਮ ਨੇ ਦਸਵੀਂ ਔਰ ਬਾਰ੍ਹਵੀਂ ਦੇ ਦੋ ਵਾਰ ਸਾਲ ਦੇ ਵਿੱਚ ਹੋਣ ਹੋਣਗੇ। ਪਹਿਲਾਂ ਤੇ ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿ ਪੋਸੀਬਲ ਕਿਵੇਂ ਹੋਵੇਗਾ, ਸਾਲ ਦੇ ਵਿੱਚ ਦੋ ਵਾਰ ਐਗਜ਼ਾਮ ਕਿਵੇਂ ਹੋਣਗੇ?
ਇਸ ਤਰ੍ਹਾਂ ਕਿ ਮੈਡਮ, ਇਹ ਜਿਹੜੀ ਆਪਣੀ ਨਵੀਂ ਸਿੱਖਿਆ ਨੀਤੀ ਹੈ ਦੋ ਹਜ਼ਾਰ ਰਾਈਟ, ਜਿਹੜੀ ਗਵਰਨਮੈਂਟ ਨੇ ਸ਼ੁਰੂ ਕੀਤੀ ਹੈ, ਉਹਦੇ ਅੰਤਰਗਤ ਇਹ ਪਹਿਲੇ ਹੀ ਡਿਸਾਈਡ ਹੋ ਗਿਆ ਸੀਗਾ ਕਿ ਬੱਚੇ ਦਾ ਸਟ੍ਰੈਸ ਘੱਟ ਕਰਨ ਵਾਸਤੇ ਸਾਲ ਵਿੱਚ ਦੋ ਵਾਰੀ ਹੀ ਪ੍ਰੀਖਿਆ ਲਈ ਜਾਏਗੀ।
ਜੀ ਹੂੰ ਜੀ ਜੀ
ਔਰ ਉਸ ਤੋਂ ਬਾਅਦ ਇਹ ਆਲਰੇਡੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਵੀ ਸਾਲ ਵਿੱਚ ਦੋ ਵਾਰੀ ਹੀ ਪ੍ਰੀਖਿਆ ਹੁੰਦੀ ਸੀ, ਰਾਈਟ, ਬਟ ਥੋੜੇ ਉਹਦੇ ਚ ਇਸ਼ੂ ਆਏ ਸੀਗੇ ਔਰ ਇਸ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਦੇ ਤਹਿਤ ਜੋ ਮਸਲੇ ਸਕੂਲਾਂ ਦੇ ਸੀਗੇ, ਕਿਉਂਕਿ ਸਾਡਾ ਇੱਕ ਕੁਐਸਚਨ ਸੀਗਾ ਕਿ ਨੰਬਰ ਆਫ ਐਗਜ਼ਾਮੀਨੇਸ਼ਨ ਡੇਜ਼ ਬਹੁਤ ਜ਼ਿਆਦਾ ਹੋ ਜਾਣਗੇ ਅਗਰ ਦੋ ਵਾਰੀ ਸਾਲ ਪ੍ਰੀਖਿਆ ਲਵਾਂਗੇ ਤਾਂ।
ਹੂੰ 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 ਜੀ ਜੀ
ਉਹਦੇ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੇ ਕੋਰ ਸਬਜੈਕਟਸ ਹੈ, ਮੇਨ ਸਬਜੈਕਟਸ ਹੈ, ਉਹਨਾਂ ਦਾ ਬੋਰਡ ਐਗਜ਼ਾਮ ਰਹੇਗਾ ਔਰ ਜਿਹੜੇ ਐਡੀਸ਼ਨਲ ਸਬਜੈਕਟਸ ਹੈ, ਸਕਿੱਲ ਸਬਜੈਕਟ ਆ, ਉਹਨਾਂ ਦਾ ਐਗਜ਼ਾਮ ਸਕੂਲ ਲੈਵਲ ਤੇ ਹੀ ਬੋਰਡ ਦੀ ਰਹਿਨੁਮਾਈ ਵਿੱਚ ਹੋਏਗਾ ਜੀ ਐਗਜ਼ਾਮ।
ਹੂੰ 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 ਜੀ ਜੀ ਸਰ, ਮੈਂ ਅਸੀਂ ਚਾਹੁੰਦੇ ਕਿ ਇੱਕ ਵਾਰ ਤੁਸੀਂ ਥੋੜ੍ਹਾ ਜਿਹਾ ਇਹ ਸਮਝਾ ਦਿਓ ਕਿ ਮੰਨ ਲਓ ਜਿਵੇਂ ਇੱਕ ਵਾਰ ਬੋਰਡ ਦੇ ਐਗਜ਼ਾਮ ਹੁੰਦੇ ਨੇ ਤੇ ਜਿਵੇਂ ਕਿਹਾ ਜਾਂਦਾ ਕਿ ਚਾਲੀ ਦਿਨ ਦਾ ਸਮਾਂ ਲੱਗ ਜਾਂਦਾ ਹੈ, ਸਾਲ ਦੇ ਵਿੱਚ ਦੋ ਵਾਰ ਐਗਜ਼ਾਮ ਦੀ ਗੱਲ ਕੀਤੀ ਜਾ ਰਹੀ ਹੈ, ਇਹ ਸਮੈਸਟਰ ਵਾਈਜ਼ ਹੋਣਗੇ ਜਾਂ ਫਿਰ ਸਾਲ ਦੇ ਵਿੱਚ ਹੀ ਅਜਿਹਾ ਕੋਈ ਸਮਾਂ ਨਿਰਧਾਰਿਤ ਕੀਤਾ ਜਾਵੇਗਾ ਕਿ ਜੇਕਰ ਮੰਨ ਲਓ ਕਿ ਅੱਠ ਮਹੀਨੇ ਬਾਅਦ ਪੇਪਰ ਹੁੰਦੇ ਨੇ ਜਾਂ ਛੇ ਮਹੀਨੇ ਬਾਅਦ ਹੁੰਦੇ ਨੇ ਤਾਂ ਸਿਲੇਬਸ ਦੀ ਵੰਡ ਕਿਵੇਂ ਕੀਤੀ ਜਾਵੇਗੀ?
ਜੀ।
ਛੇ ਮਹੀਨੇ ਬਾਅਦ ਹੀ?
ਇਹਦੇ 'ਚ ਇਸ ਤਰ੍ਹਾਂ, ਸੌਰੀ, ਇਹਦੇ ਵਿੱਚ ਇਸ ਤਰ੍ਹਾਂ ਕਿ ਜੋ ਅਜੇ ਤੱਕ ਸਾਨੂੰ ਗਾਈਡਲਾਈਨ ਆਈਆਂ ਨੇ, ਉਹਦੇ 'ਚ ਨਵੰਬਰ ਦਸੰਬਰ 'ਚ ਪਹਿਲਾ ਸਾਈਕਲ ਚੱਲੇਗਾ
ਜੀ ਜੀ ਹੂੰ ਜੀ ਜੀ
ਔਰ ਉਹਦਾ ਸਿਲੇਬਸ ਅਲੱਗ ਹੋਏਗਾ। ਉਸ ਤੋਂ ਬਾਅਦ ਫਰਵਰੀ ਔਰ ਮਾਰਚ ਵਿੱਚ ਦੂਸਰਾ ਸਾਈਕਲ ਚੱਲੇਗਾ ਔਰ ਉਹਦਾ ਸਿਲੇਬਸ ਵੀ ਅਲੱਗ ਹੋਏਗਾ।
ਹੂੰ ਹੂੰ
ਹੁਣ ਬੱਚੇ ਦਾ ਐਡਵਾਂਟੇਜ ਇਹ ਹੈ ਕਿ ਅਗਰ ਉਹ ਕਿਸੇ ਵੀ ਵਜ੍ਹਾ ਕਰਕੇ, ਮੈਡੀਕਲ ਹੈਲਥ ਇਸ਼ੂ ਕਰਕੇ ਜਾਂ ਕਿਸੇ ਪ੍ਰੈਸ਼ਰ ਕਾਰਨ ਅਗਰ ਉਹ ਪਹਿਲੇ ਸਾਈਕਲ ਵਿੱਚ ਅੱਛਾ ਪਰਫਾਰਮ ਨਹੀਂ ਕਰ ਪਾਉਂਦਾ, ਉਹ ਦੂਸਰੇ ਸਾਈਕਲ ਵਿੱਚ ਵੀ ਅਪੀਅਰ ਹੋ ਸਕਦਾ ਹੈ।
ਅ ਜੀ ਹੂੰ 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 ਜੀ ਹੂੰ ਤਾਂ ਇਹਦੇ ਵਿੱਚ ਜਿਵੇਂ ਕਿ ਮੈਂ ਹੁਣੇ ਸਵਾਲ ਕਰਕੇ ਹਟੀ ਹਾਂ ਕਿ ਜਿਵੇਂ ਆਖਦੇ ਨੇ ਕਿ ਇੱਕ ਵਾਰੀ ਬੋਰਡ ਐਗਜ਼ਾਮ ਹੁੰਦੇ ਨੇ ਤੇ ਚਾਲੀ ਦਿਨ ਦਾ ਸਮਾਂ ਲੱਗੇਗਾ, ਔਰ ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਹੋ ਸਕਦਾ ਕਿ ਜਿਹੜਾ ਹੋ ਸਕਦਾ ਨਹੀਂ ਕਿ ਮਤਲਬ ਹੈ ਕਿ ਪਹਿਲਾ ਜਿਹੜਾ ਐਗਜ਼ਾਮ ਦਾ ਬੈਠਣ ਦਾ ਟਾਈਮ ਹੋਏਗਾ ਨਵੰਬਰ ਦਸੰਬਰ ਦੇ ਵਿੱਚ ਹੋਵੇਗਾ, ਤਾਂ ਇਹ ਪੋਸੀਬਲ ਹੋ ਸਕਦਾ ਹੈ ਕਿ ਕਿਉਂਕਿ ਪਹਿਲਾਂ ਚਾਲੀ ਦਿਨ ਲੱਗੇ ਨੇ, ਫਿਰ ਦੁਬਾਰਾ ਪੇਪਰ ਹੋਣਗੇ ਤੇ ਉਹਦੇ ਵਿੱਚ ਚਾਲੀ ਦਿਨ ਲੱਗੇ ਲੱਗਣਗੇ, ਕਿ ਸਮੇਂ ਦੀ ਸਮਾਂ ਜਿਹੜਾ ਉਹ ਬਰਬਾਦ ਨਹੀਂ ਹੋਵੇਗਾ ਜਾਂ ਜ਼ਿਆਦਾ ਸਮਾਂ ਨਹੀਂ ਲੱਗੇਗਾ?
ਬਿਲਕੁਲ। ਨਹੀਂ, ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਸਮਾਂ ਬਰਬਾਦ ਦੇ ਨੂੰ ਚੈੱਕ ਕਰਨ ਦੇ ਵਾਸਤੇ ਆਲਰੇਡੀ ਬੋਰਡ ਦੇ ਨਾਲ ਸਾਡੀ ਮੀਟਿੰਗ ਹੋ ਗਈ ਹੈ ਔਰ ਉਹਨਾਂ ਨੇ ਸਾਨੂੰ ਕਿਹਾ ਕਿ ਜਿਹੜੇ ਕੋਰ ਸਬਜੈਕਟ ਹੈ, ਐਗਜ਼ਾਮਪਲ ਜਿੱਦਾਂ ਲੈਂਦੇ, ਲੈਂਗੁਏਜ ਹੋ ਗਿਆ, ਫਿਜ਼ਿਕਸ ਹੋ ਗਿਆ, ਬਾਇਓ ਹੋ ਗਿਆ, ਕੈਮਿਸਟਰੀ ਹੋ ਗਿਆ, ਇਕਨੋਮਿਕਸ ਹੋ ਗਿਆ, ਇਹ ਕੋਰ ਸਬਜੈਕਟ ਦੇ ਐਗਜ਼ਾਮ ਬੋਰਡ ਲਏਗਾ।
ਜੀ ਜੀ ਹੂੰ ਜੀ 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 ਹੂੰ
ਬਾਕੀ ਜਿਹੜੇ ਸਬਜੈਕਟ ਆ ਉਹਨਾਂ ਦੀ ਇੰਟਰਨਲ ਅਸੈਸਮੈਂਟ ਜਾਏਗੀ, ਜਿਹੜਾ ਕਿ ਸਕੂਲ ਲੈਵਲ ਦੇ ਐਗਜ਼ਾਮ ਹੋਣਗੇ।
ਹੂੰ ਹੂੰ
ਉਹਦੇ ਨਾਲ ਸਾਡੇ ਐਗਜ਼ਾਮੀਨੇਸ਼ਨ ਡੇਟ ਕਾਫੀ ਘੱਟ ਜਾਣਗੇ, ਚਾਲੀ ਦਿਨ ਨਹੀਂ ਰਹਿਣਗੇ।
ਜੀ ਜੀ ਤੇ ਹੂੰ
ਮੇਰੇ ਖਿਆਲ ਨਾਲ ਕਿ ਉਹ ਮੈਕਸਿਮਮ ਪੰਦਰਾਂ ਦਿਨ ਦੇ ਵਿੱਚ ਐਗਜ਼ਾਮ ਖਤਮ ਹੋ ਜਾਇਆ ਕਰਨਗੇ।
ਜੀ ਜੀ ਤਾਂ ਇਸ ਤਰੀਕੇ ਨਾਲ ਜਿਹੜਾ ਉਹ ਸਮਾਂ ਵੀ ਬਚੇਗਾ। ਸਰ, ਇੱਕ ਇੱਕ ਇਹ ਵੀ ਗੱਲ ਸਮਝਾ ਦਿਓ ਕਿ ਸਿਲੇਬਸ ਦੀ ਵੰਡ ਜਿਹੜੀ ਉਹ ਕਿਵੇਂ ਹੋਵੇਗੀ, ਯਾਨੀ ਨਵੰਬਰ ਦਸੰਬਰ 'ਚ ਜੇਕਰ ਪਹਿਲੀ ਵਾਰ ਬੈਠਣ ਦਾ ਮੌਕਾ ਮਿਲਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਨਵੰਬਰ ਔਰ ਦਸੰਬਰ ਦੇ ਵਿਚਾਲੇ ਪੂਰਾ ਸਿਲੇਬਸ ਜਿਹੜਾ ਉਹ ਖਤਮ ਕੀਤਾ ਜਾਵੇਗਾ।
ਮੈਂ ਫਿਰ ਦੁਬਾਰਾ ਰਿਪੀਟ ਕਰਦਾ ਕਿ ਜਿਹੜਾ ਬੱਚਾ ਫਸਟ ਅਪ੍ਰੈਲ ਨੂੰ ਅਭੀ ਨੈਕਸਟ ਅਪ੍ਰੈਲ 'ਚ ਮੇਰੇ ਕੋਲ ਪਲੱਸ ਵਨ ਜਾਂ ਟੈਂਥ ਟੈਂਥ ਵਿੱਚ ਬੱਚਾ ਆਏਗਾ, ਉਹਦਾ ਸਿਲੇਬਸ ਅਸੀਂ ਅਕਤੂਬਰ ਤੱਕ ਖਤਮ ਕਰਾਂਗੇ ਤਾਂ ਕਿ ਉਹ ਨਵੰਬਰ ਵਿੱਚ ਐਗਜ਼ਾਮ ਵਿੱਚ ਅਪੀਅਰ ਹੋ ਜਾਏ।
ਜੀ
ਉਹ ਫਸਟ ਸਮੈਸਟਰ ਹੋਏਗਾ, ਦਸੰਬਰ 'ਚ ਉਹਦਾ ਐਗਜ਼ਾਮ ਖਤਮ ਹੋ ਗਿਆ, ਫਿਰ ਨੈਕਸਟ ਸਮੈਸਟਰ ਦਾ ਸਿਲੇਬਸ ਕਰਾਇਆ ਜਾਏਗਾ ਔਰ ਉਹਦਾ ਐਗਜ਼ਾਮ ਫੈਬ ਐਂਡ ਵਿੱਚ ਹੋਏਗਾ।
ਜੀ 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 ਹੂੰ ਸਰ, ਇੱਕ ਹੋਰ ਮੈਂ ਆਖਰੀ ਸਵਾਲ ਕਰਨਾ ਚਾਹੁੰਦੀ ਹਾਂ ਕਿ ਇਹ ਸਿਰਫ ਆਪਸ਼ਨਲ ਹੈ ਜਾਂ ਸਾਰਿਆਂ ਤੇ ਕਹਿ ਲਓ ਕਿ ਮਤਲਬ ਪਰਮਾਨੈਂਟ ਜਿਹੜੀ ਹੈ ਉਹ ਚੀਜ਼ ਹੋਵੇਗੀ?
ਨਹੀਂ, ਇਹ ਸਾਰਿਆਂ ਵਾਸਤੇ ਲਾਗੂ ਰਹੇਗਾ, ਸੀਬੀਐਸਈ ਦੇ ਸਾਰੇ ਸਕੂਲਾਂ ਵਾਸਤੇ ਲਾਗੂ ਰਹੇਗਾ।
ਹੂੰ ਜੀ
ਔਰ ਮੈਨੂੰ ਲੱਗਦਾ ਕਿ ਇਹ ਬਾਕੀ ਸਟੇਟ ਸਕੂਲ ਵੀ ਇਹਨੂੰ ਹੀ ਫੋਲੋ ਕਰਨਗੇ, ਕਿਉਂਕਿ ਮੈਨੂੰ as a teacher, as a principal ਲੱਗਦਾ ਕਿ ਇਹ ਬੈਸਟ ਸੋਲੂਸ਼ਨ ਹੈ ਇਸ ਵੇਲੇ, ਕਿਉਂਕਿ ਜੋ ਸਿੱਖਿਆ ਦਾ ਪ੍ਰੋਬਲਮ ਇਹ ਆ ਰਹੀ ਕਿ ਅਸੀਂ ਬਹੁਤ ਇਹਨੂੰ ਸਟ੍ਰੈਸਫੁਲ ਬਣਾਤਾ, ਉਸ ਵਿੱਚੋਂ ਬਾਹਰ ਆਉਣ ਵਾਸਤੇ this is one of the best option.
ਜੀ ਜੀ ਬਿਲਕੁਲ ਬਿਲਕੁਲ, thank you so much, ਧੰਨਵਾਦ ਤਮਾਮ ਜਾਣਕਾਰੀ ਦੇ ਲਈ।
Thank you.
ਅਸੀਂ ਜਿਵੇਂ ਜਿਸ ਤਰੀਕੇ ਦੇ ਨਾਲ ਪ੍ਰਿੰਸੀਪਲ ਕੇ ਐਸ ਰੰਧਾਵਾ ਜਲੰਧਰ ਦੇ, ਜਿਹੜਾ ਕਹਿ ਲਈਏ ਕਿ ਵੱਡਾ ਸਕੂਲ ਐਮਜੀਐਨ ਸਕੂਲ, ਉਹਨਾਂ ਦੇ ਪ੍ਰਿੰਸੀਪਲ ਨੇ ਕੇ ਐਸ ਰੰਧਾਵਾ ਜਲੰਧਰ ਵੱਲੋਂ ਤਮਾਮ ਸਵਾਲਾਂ ਦੇ ਉੱਪਰ ਜਿਹੜਾ ਹੈ ਉਹ ਖੁਲਾਸਾ ਕੀਤਾ ਗਿਆ, ਤਮਾਮ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਸਿਲੇਬਸ ਦੀ ਵੰਡ ਨਹੀਂ ਹੋਵੇਗੀ। ਮੈਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਦਿੰਦੀ ਹਾਂ ਕਿ ਜਿਹੜਾ ਬੱਚਾ ਦਸਵੀਂ ਅਤੇ ਬਾਰ੍ਹਵੀਂ ਦੇ ਵਿੱਚ ਪੜ੍ਹ ਰਿਹਾ ਹੈ ਉਸ ਦਾ ਸਿਲੇਬਸ ਜਿਵੇਂ ਪ੍ਰਿੰਸੀਪਲ ਸਾਹਿਬ ਦੇ ਵੱਲੋਂ ਦੱਸਿਆ ਗਿਆ ਕਿ ਅਕਤੂਬਰ ਤੱਕ ਖਤਮ ਕੀਤਾ ਜਾਵੇਗਾ, ਤਾਂ ਕਿ ਨਵੰਬਰ ਜਾਂ ਦਸੰਬਰ ਦੇ ਵਿੱਚ ਜੇਕਰ ਪੇਪਰਾਂ ਦੀ ਤਰੀਕ ਨਿਕਲਦੀ ਹੈ ਤਾਂ ਪਹਿਲੀ ਪਹਿਲਾ ਬੈਚ ਜਿਹੜਾ ਉਹ ਨਵੰਬਰ ਦਸੰਬਰ ਦੇ ਵਿੱਚ ਬੈਠੇਗਾ, ਔਰ ਇਸ ਤੋਂ ਬਾਅਦ ਜੇਕਰ ਦੂਸਰੇ ਵਾਰ ਜਦੋਂ ਹੁੰਦਾ ਤੇ ਉਸ ਦਾ ਫਰਵਰੀ ਐਂਡ ਤੋਂ ਮਾਰਚ ਦੇ ਵਿਚਾਲੇ ਵਿਚਾਲੇ ਸਮਾਂ ਹੋਵੇਗਾ। ਯਾਨੀ ਸਿਲੇਬਸ ਦੀ ਵੰਡ ਨਹੀਂ ਹੋਵੇਗੀ, ਸਿਲੇਬਸ ਇੱਕੋ ਵਾਰ ਦੇ ਵਿੱਚ ਖਤਮ ਕਰ ਲਿਆ ਜਾਵੇਗਾ, ਲੇਕਿਨ ਮੌਕਾ ਦੋ ਵਾਰ ਮਿਲੇਗਾ। ਔਰ ਇਸ ਦੇ ਨਾਲ ਹੀ ਜਿਹੜਾ ਸਕੂਲਾਂ ਦੇ ਵੱਲੋਂ ਪ੍ਰਸਤਾਵ ਗਿਆ ਹੋਇਆ ਹੈ ਕਿ ਸਮੇਂ ਨੂੰ ਘੱਟ ਜਿਹੜਾ ਉਹ ਕਿਵੇਂ ਕੀਤਾ ਜਾ ਸਕਦਾ ਹੈ, ਕਿ ਜਿਵੇਂ ਦੱਸ ਕੇ ਹਟੇ ਨੇ ਕਿ ਪਹਿਲਾਂ ਅਗਰ ਚਾਲੀ ਦਿਨ ਦਾ ਸਮਾਂ ਹੁੰਦਾ ਸੀਗਾ, ਲੇਕਿਨ ਹੁਣ ਅਜਿਹਾ ਨਹੀਂ ਹੋਵੇਗਾ, ਪੰਦਰਾਂ ਤੋਂ ਵੀਹ ਦਿਨ ਦੇ ਵਿਚਾਲੇ ਵਿਚਾਲੇ ਜਿਹੜੇ ਆ ਉਹ ਪੇਪਰ ਖਤਮ ਹੋ ਜਾਣਗੇ, ਯਾਨੀ ਸਮੇਂ ਦੀ ਵੀ ਬਚਤ ਹੋਵੇਗੀ। ਔਰ ਤੀਸਰਾ ਜਿਹੜਾ ਸਭ ਤੋਂ ਵੱਡਾ ਔਰ ਅਹਿਮ ਕਦਮ ਜਿਹਦੇ ਕਰਕੇ ਕਹਿ ਲਓ ਚੁੱਕਿਆ ਗਿਆ, ਉਹ ਬੱਚਿਆਂ ਦਾ ਸਟ੍ਰੈਸ ਘੱਟ ਕਰਨ ਦੇ ਲਈ, ਕਿ ਬੱਚੇ ਜੇਕਰ ਸੋਚਦੇ ਨੇ ਪੇਪਰਾਂ ਦਾ ਬੋਝ ਲੈ ਲੈਂਦੇ ਨੇ ਦਿਮਾਗ ਦੇ ਉੱਪਰ, ਤਾਂ ਉਸ ਨੂੰ ਘੱਟ ਕਰਨ ਦੇ ਲਈ ਹੀ ਇਹ ਸਾਰਾ ਕੀਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਬੱਚੇ ਦਾ ਬੋਝ ਜਾਂ ਸਟ੍ਰੈਸ ਘੱਟ ਕੀਤਾ ਜਾ ਸਕਦਾ, ਕਿਉਂਕਿ ਜੇਕਰ ਕੁਝ ਪੇਪਰਾਂ ਦੇ ਵਿੱਚ ਅਗਰ ਨੰਬਰ ਬੱਚੇ ਦੇ ਘੱਟ ਆਉਂਦੇ ਨੇ ਤਾਂ ਉਹ ਦੁਬਾਰਾ ਪੇਪਰ ਦੇ ਕੇ, ਯਾਨੀ ਦੁਬਾਰਾ ਤਿਆਰੀ ਕਰਕੇ ਪੇਪਰ ਦੇ ਸਕਦਾ, ਔਰ ਜਿਹਦੇ ਜਿਹਦੇ ਵਿੱਚ ਜ਼ਿਆਦਾ ਸਕੋਰ ਹੋਵੇਗਾ ਉਹੀ ਕਾਊਂਟ ਕੀਤੇ ਜਾਣਗੇ। ਔਰ ਬਹੁਤ ਵੱਡਾ ਕੇਂਦਰੀ ਸਿੱਖਿਆ ਮੰਤਰੀ ਵੱਲੋਂ ਜਿਹੜਾ ਉਹ ਹੈ ਐਲਾਨ ਕੀਤਾ ਗਿਆ। ਹਾਲਾਂਕਿ ਇਹ ਤਜਵੀਜ਼ ਜਿਹੜੀ ਹੈ ਉਹ ਪਹਿਲਾਂ ਦੇ ਦਿੱਤੀ ਗਈ ਸੀ, ਲੇਕਿਨ ਹੁਣ ਇਸ ਨੂੰ ਲਾਗੂ ਕਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਔਰ ਦੋ ਹਜ਼ਾਰ ਪੱਚੀ ਛੱਬੀ ਦੇ ਸੈਸ਼ਨ ਤੋਂ ਇਸ ਨੂੰ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਔਰ ਜੇਕਰ ਇਹ ਲਾਗੂ ਹੋ ਜਾਂਦਾ, ਕਿਉਂਕਿ ਅਜੇ ਕਿਹਾ ਜਾ ਰਿਹਾ ਕਿ ਸਕੂਲਾਂ ਵੱਲੋਂ ਕੁਝ ਜਿਹੜੇ ਪੁਆਇੰਟ ਦਿੱਤੇ ਗਏ ਨੇ, ਹਾਲਾਂਕਿ ਇਸ ਨੂੰ ਬਹੁਤ ਵਧੀਆ ਸਟੈਪ ਮੰਨਿਆ ਜਾ ਰਿਹਾ ਤਾਂ ਕਿ ਵਿਦਿਆਰਥੀਆਂ ਦਾ ਬੋਝ ਘਟੇ, ਔਰ ਦੋ ਹਜ਼ਾਰ ਪੱਚੀ ਛੱਬੀ ਤੋਂ ਇਸ ਦੇ ਲਾਗੂ ਹੋਣ ਦੀ ਗੱਲ ਕਹੀ ਜਾ ਰਹੀ ਹੈ। ਔਰ ਬੱਚਿਆਂ ਦੇ ਬੱਚਿਆਂ ਦਾ ਸਟ੍ਰੈਸ, ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਪੇਪਰਾਂ ਦੀ ਚਿੰਤਾ ਦੇ ਵਿੱਚ ਜਾਂ ਪੇਪਰਾਂ ਤੋਂ ਪਹਿਲਾਂ ਜਾਂ ਰਿਜ਼ਲਟ ਨੂੰ ਦੇਖ ਕੇ ਜਿਹੜੇ ਮਾਯੂਸ ਬੱਚੇ ਹੁੰਦੇ ਨੇ ਕਈ ਵਾਰ ਖਤਰਨਾਕ ਕਦਮ ਚੁੱਕ ਲੈਂਦੇ ਨੇ, ਔਰ ਉਸੇ ਨੂੰ ਘੱਟ ਕਰਨ ਦੇ ਲਈ ਇਹ ਵੱਡਾ ਕਦਮ ਚੁੱਕਿਆ ਜਾ ਰਿਹਾ ਹੈ।